ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਸ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਈਆਂ ਲੋਕਾਂ ਨੂੰ ਤਾਂ ਇਹ ਵੀ ਲੱਗੂਗਾ ਕਿ ਇਹ ਵੀਡੀਓ ਐਵੇਂ ਕਾਹਦੇ ਲਈ ਆ, ਪਰ ਜਿਨ੍ਹਾਂ ਨੂੰ ਨਿੱਕੀ ਨਿੱਕੀ ਗੱਲ 'ਚੋਂ ਖੁਸ਼ੀ ਮਿਲਦੀ ਆ, ਉਹ ਇਸ ਵੀਡੀਓ ਨੂੰ ਸੁਣ ਕੇ ਜ਼ਰੂਰ ਖੁਸ਼ ਹੋਣਗੇ। ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਦਾ, ਸਾਂਝੀ ਕਰਨ ਦਾ ਮੇਰਾ ਇੱਕ ਹੀ ਮਤਲਬ ਆ ਕਿ ਉਹ ਭੈਣਾਂ ਜਿਹੜੀਆਂ ਜ਼ਿੰਦਗੀ ਦੇ ਵਿੱਚ ਢੇਰੀ ਢਾਹ ਕੇ ਬਹਿ ਗਈਆਂ, ਜਿਹੜੀਆਂ ਹਿੰਮਤ ਹਾਰ ਕੇ ਬਹਿ ਗਈਆਂ, ਉਹਨਾਂ ਭੈਣਾਂ ਲਈ ਇਹ ਵੀਡੀਓ ਇੱਕ ਮਿਸਾਲ ਦਾ ਕੰਮ ਕਰੂਗੀ। ਸਭ ਤੋਂ ਪਹਿਲਾਂ ਤਾਂ ਬੇਨਤੀ, ਜਲਦੀ ਜਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੱਲ੍ਹ ਮੈਨੂੰ ਕੋਈ ਲੁਧਿਆਣੇ ਜ਼ਰੂਰੀ ਕੰਮ ਸੀ, ਮੈਂ ਕਿਸੇ ਕੰਮ ਗਈ ਹੋਈ ਸੀ ਅਤੇ ਮੇਰੇ ਬੱਚੇ, ਜਦੋਂ ਮੈਂ ਸੁਬਾਹ ਜਾਣ ਲੱਗੀ ਤਾਂ ਬੱਚੇ ਕਹਿੰਦੇ, ਸਾਡੇ ਇੱਥੇ ਬਾਬੇ ਸ਼ਹੀਦੀ ਮੇਲਾ ਹੁੰਦਾ ਗਾਦੜੀ ਵਾਲੇ, ਬੱਚੇ ਕਹਿੰਦੇ ਕਹਿੰਦੇ ਮੰਮੀ ਸਾਰੇ ਮਾਮੇ ਵਰਗੇ ਮਾਮੀਆਂ ਸਾਰੀਆਂ ਚੱਲੀਆਂ ਅਤੇ ਅਸੀਂ ਨਾਲ ਜਾਣਾ। ਭਾਬੀ ਵਰਗੇ ਵੀ ਕਹਿਣ ਲੱਗ ਗਏ, ਕਹਿੰਦੇ ਵੀ ਚੱਲ ਤੇਰੀ ਤਾਂ ਮਜਬੂਰੀ ਆ, ਤੂੰ ਆਪਦੇ ਕੰਮ ਜਾਣਾ ਅਤੇ ਚੱਲ ਬੱਚੇ ਆ ਜਿਹੜੇ ਸਾਡੇ ਨਾਲ ਚਲੇ ਜਾਣਗੇ। ਜਾਣ ਲੱਗਿਆ ਮੈਂ ਦੋਨਾਂ ਬੱਚਿਆਂ ਨੂੰ ਪੰਜਾਹ ਪੰਜਾਹ ਰੁਪਈਏ ਦੇ ਕੇ ਗਈ, ਬੇਟੀ ਨੂੰ ਵੀ ਅਤੇ ਬੇਟੇ ਨੂੰ ਵੀ। ਮੈਂ ਕਿਹਾ ਚਲੋ ਤੁਸੀਂ ਉੱਥੇ ਕੁਛ ਖਾ ਪੀ ਲਿਆ ਜੀ। ਇੰਨੀ ਗੱਲ ਕਹਿ ਕੇ ਮੈਂ ਘਰੋਂ ਚਲੀ ਗਈ ਅਤੇ ਜਦੋਂ ਮੈਂ ਕੱਲ੍ਹ ਸ਼ਾਮ ਨੂੰ ਘਰੇ ਵਾਪਸ ਆਈ ਤਾਂ ਮੇਰੇ ਦੋਨੇ ਬੱਚੇ ਕਹਿੰਦੇ ਕਹਿੰਦੇ ਮੰਮਾ ਤੁਹਾਡੇ ਲਈ ਸਰਪ੍ਰਾਈਜ਼ ਆ, ਅੱਜ ਇੱਕ ਸਰਪ੍ਰਾਈਜ਼ ਆ ਬਹੁਤ ਵਧੀਆ। ਅਤੇ ਮੈਂ ਹੈਰਾਨ ਹੋ ਗਈ, ਮੈਂ ਕਿਹਾ ਕੀ ਸਰਪ੍ਰਾਈਜ਼ ਆ ਵੀ ਕੀ ਤੁਸੀਂ, ਮੈਂ ਕਿਹਾ ਮੇਰੇ ਆਉਂਦੀ ਨੂੰ ਵੱਧ ਤੋਂ ਵੱਧ, ਮੈਂ ਬੇਟੀ ਨੂੰ ਹੱਸਣ ਲੱਗ ਗਈ, ਮੈਂ ਕਿਹਾ ਸ਼ਾਇਦ ਵੀ ਹੈਵਨ ਤੂੰ ਰੋਟੀ ਬਣਾ ਲਈ ਹੋਊਗੀ। ਨਹੀਂ ਮੰਮਾ, ਕਹਿੰਦੇ ਕੁਛ ਹੋਰ ਆ। ਬੇਟਾ ਕਹਿੰਦਾ ਮੰਮਾ ਤੈਨੂੰ ਘਰੇ ਆਈ ਨੂੰ ਦੱਸੂਗਾ। ਜਦੋਂ ਮੈਂ ਘਰ ਦੇ ਅੰਦਰ ਐਂਟਰ ਹੋਈ ਤਾਂ ਮੇਰੇ ਬੇਟੇ ਨੇ ਜਿਹੜੇ ਮੈਂ ਉਹਨੂੰ ਪੰਜਾਹ ਰੁਪਈਏ ਜੇਬ ਖਰਚੀ ਵਾਸਤੇ ਦਿੱਤੇ ਸੀ, ਉਹਨਾਂ ਪੰਜਾਹਾਂ ਦਾ ਮੇਰੇ ਲਈ ਪਤਾ ਕੀ ਲੈ ਕੇ ਆਂਦਾ, ਜਿਹੜੀ ਮੈਨੂੰ ਕਰੋੜਾਂ ਨਹੀਂ ਅਰਬਾਂ ਰੁਪਈਆਂ ਤੋਂ ਵੀ ਵੱਧ ਜਿਹਨੇ ਖੁਸ਼ੀ ਦਿੱਤੀ ਆ। ਮੈਂ ਕਹਿੰਦੀ ਇੱਕ ਪਾਸੇ ਅਰਬਾਂ ਰੁਪਈਆ ਪਿਆ ਹੋਵੇ ਅਤੇ ਦੂਜੇ ਪਾਸੇ ਇਹ ਚੀਜ਼ ਹੋਵੇ ਤਾਂ ਮੈਂ ਇਹ ਚੀਜ਼ ਨੂੰ ਕਬੂਲੂੰਗੀ। ਸੋ ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ, ਮੇਰੇ ਪੈਰਾਂ ਵੱਲ ਤੁਸੀਂ ਜ਼ਰੂਰ ਝਾਤ ਮਾਰਿਆ ਜੇ, ਇਹ ਵਾਲੀਆਂ ਚੱਪਲਾਂ। ਅਤੇ ਮੈਂ ਕਿਹਾ ਵੀ ਪੁੱਤ ਤੂੰ ਚੱਪਲਾਂ ਕਾਹਤੋਂ ਲੈ ਕੇ ਆਉਂਦੀ ਆ, ਤੂੰ ਕੁਛ ਹੋਰ ਲੈ ਲੈਂਦਾ ਹੈ ਨਾ, ਵੀ ਤੂੰ ਕੁਛ ਖਾ ਲੈਂਦਾ। ਕਹਿੰਦਾ ਮੰਮਾ ਮੈਂ ਕਾਫੀ ਦਿਨਾਂ ਤੋਂ ਵੇਖ ਰਿਹਾ ਸੀ ਤੁਹਾਡੇ ਪੈਰਾਂ 'ਚ ਚੱਪਲ ਨਹੀਂ ਸੀ ਹੈ। ਸੋ ਮੈਨੂੰ ਉਸ ਟਾਈਮ 'ਤੇ ਐਂ ਲੱਗਾ ਕਿ ਮੈਂ ਫਿਕਰਮੰਦ ਸੀ ਆਪਦੇ ਬੱਚਿਆਂ ਪ੍ਰਤੀ। ਮੈਂ ਕਹਿੰਦੀ ਸੀ ਮੇਰੇ ਬੱਚੇ ਪਤਾ ਨਹੀਂ ਮੇਰੀ ਕਦਰ ਪਾਉਣਗੇ ਜਾਂ ਨਾ, ਜਾਂ ਮੇਰੇ ਬੱਚੇ ਉਹ ਸੋਚ ਤੱਕ ਜਾਣਗੇ ਜਾਂ ਨਾ। ਅਤੇ ਕੱਲ੍ਹ ਮੈਨੂੰ ਇੰਨੀ ਖੁਸ਼ੀ ਹੋਈ, ਯਕੀਨ ਮੰਨਿਓ ਅੱਗੇ ਮੈਨੂੰ ਡਿਪਰੈਸ਼ਨ 'ਚ ਨੀਂਦ ਨਹੀਂ ਆਉਂਦੀ, ਰਾਤ ਮੈਨੂੰ ਖੁਸ਼ੀ 'ਚ ਨੀਂਦ ਨਹੀਂ ਆਈ।
ਵੀ ਮੇਰੇ ਪੁੱਤ ਨੇ ਇਹ ਸੋਚਿਆ ਕਿ ਮੇਰੀ ਮਾਂ ਦੇ ਪੈਰ ਨੰਗੇ ਆ, ਮੈਂ ਕੁਛ ਖਾਵਾਂ ਨਾ, ਮੈਂ ਆਪਦੀ ਮਾਂ ਲਈ ਚੱਪਲ ਲੈ ਕੇ ਜਾਵਾਂ। ਕਹਿੰਦਾ ਮੰਮਾ ਜਦੋਂ ਮੈਂ ਉੱਧਰ ਗਿਆ ਤੇ ਕਹਿੰਦਾ ਉਹ ਕਹਿੰਦੇ ਪੰਜਾਹ ਰੁਪਏ ਦੀ ਚੱਪਲ, ਕਹਿੰਦਾ ਮੇਰੇ ਮਨ 'ਚ ਆਈ ਮੇਰੀ ਮੰਮਾ ਦੇ ਚੱਪਲ ਨਹੀਂ ਹੈਗੀ, ਮੈਂ ਆਪਦੀ ਮੰਮਾ ਲਈ ਚੱਪਲ ਲੈ ਕੇ ਜਾਣੀ ਆ। ਸੋ ਇਹ ਗੱਲ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕੀਤੀ ਆ ਕਿ ਜਿਹੜੀਆਂ ਮੇਰੀਆਂ ਭੈਣਾਂ ਹੌਸਲਾ ਢਾਹ ਕੇ ਬਹਿ ਗਈਆਂ, ਹੌਸਲਾ ਨਾ ਢਾਓ। ਜੇ ਆਪਣੀ ਕਿਸਮਤ 'ਚ ਰੱਬ ਨੇ ਬੰਦੇ ਦਾ ਸੁੱਖ ਨਹੀਂ ਨਾ ਲਿਖਿਆ, ਧੀਆਂ ਪੁੱਤਾਂ ਦਾ ਅਕਾਲ ਪੁਰਖ ਵਾਹਿਗੁਰੂ ਜ਼ਰੂਰ ਸੁੱਖ ਲਿਖੂਗਾ। ਗੁਰੂ ਰਾਮਦਾਸ ਜੀ ਆਪਾਂ ਨੂੰ ਆਪਣੇ ਬੱਚੇ ਸੁੱਖ ਦੇਣਗੇ। ਮੈਨੂੰ ਬਹੁਤ ਇੱਕ ਨਵਾਂ ਹੌਸਲਾ ਮਿਲਿਆ। ਰਾਤ ਮੈਂ ਖੁਸ਼ੀ ਦੇ ਵਿੱਚ ਹੀ ਵਾਰ-ਵਾਰ, ਤੁਸੀਂ ਯਕੀਨ ਮੰਨਿਓ, ਮੈਂ ਬੈੱਡ 'ਤੇ ਪਈ ਵੀ ਵਾਰ-ਵਾਰ ਚੱਪਲ ਵੱਲ ਨੂੰ ਦੇਖ ਰਹੀ ਸੀ, ਕਦੇ ਮੈਂ ਆਪਦੇ ਬੇਟੇ ਵੱਲ ਨੂੰ ਦੇਖ ਰਹੀ ਸੀ ਕਿ ਮੇਰੇ ਨਿੱਕੇ ਜਿਹੇ ਬੱਚੇ ਦੀ, ਗਿਆਰਾਂ ਸਾਲ ਦੇ ਬੱਚੇ ਦੀ ਸੋਚ ਮਾਲਕਾ ਤੂੰ ਐਡੀ ਵਧੀਆ ਬਣਾਤੀ ਗੁਰੂ ਰਾਮਦਾਸ ਜੀ। ਮੇਰੇ ਬੱਚੇ ਨੂੰ ਇਹ ਅਹਿਸਾਸ ਹੋਇਆ, ਮੇਰੇ ਬੱਚੇ ਨੂੰ ਇਹ ਪਤਾ ਲੱਗਾ। ਅਤੇ ਇਸੇ ਤਰ੍ਹਾਂ ਹੀ ਬੇਟੀ ਬੇਟੀ ਮੇਰੇ ਲਈ ਛੋਟੇ ਛੋਟੇ ਰਬੜ ਬੈਂਡ ਲੈ ਕੇ ਆਈ। ਮੈਂ ਕਿਹਾ ਫਿਰ ਤੁਸੀਂ ਦੋਨਾਂ ਭੈਣ ਭਰਾਵਾਂ ਨੇ ਕੀ ਲਿਆ? ਕਹਿੰਦੇ ਮੰਮਾ ਕੁਛ ਨਹੀਂ, ਕਹਿੰਦੇ ਸਾਨੂੰ ਇਹ ਲੱਗਾ ਕਿ ਸਾਡੀ ਮਾਂ ਲਈ ਇਹ ਚੀਜ਼ਾਂ ਜ਼ਰੂਰੀ ਨੇ। ਅਤੇ ਮੈਨੂੰ ਬੜੀ ਖੁਸ਼ੀ ਹੋਈ, ਮੈਂ ਦੋਨੇ ਬੱਚੇ ਆਪਦੇ ਘੁੱਟ ਕੇ ਆਪਦੇ ਗਲ ਦੇ ਨਾਲ ਲਾ ਲਏ। ਫਿਰ ਬੇਟੀ ਨਿੱਕੀਆਂ ਨਿੱਕੀਆਂ ਗੱਲਾਂ ਕਰਨ ਲੱਗ ਪਈ, ਕਹਿੰਦੀ ਮੰਮਾ ਮਾਂ ਬਾਪ ਬਹੁਤ ਜ਼ਰੂਰੀ ਆ। ਮੈਂ ਕਿਹਾ ਕਿਉਂ ਪੁੱਤ, ਕੀ ਹੋ ਗਿਆ? ਕਹਿੰਦੀ ਸਾਨੂੰ ਅੱਜ ਇਸ ਚੀਜ਼ ਦਾ ਅਹਿਸਾਸ ਹੋਇਆ ਵੀ ਜੇ ਮੰਮੀ ਨਾਲ ਹੁੰਦੀ ਨਾ, ਅਸੀਂ ਜਿਹੜੀ ਜਿਹੜੀ ਚੀਜ਼ ਨੂੰ ਵੀ ਹੱਥ ਪਾਉਂਦੇ, ਮੰਮੀ ਭਾਵੇਂ ਜਿਵੇਂ ਮਰਜ਼ੀ ਲੈ ਕੇ ਦਿੰਦੇ, ਮੰਮੀ ਸਾਨੂੰ ਲੈ ਕੇ ਦਿੰਦੇ। ਕਹਿੰਦੇ ਮਾਂ ਦਾ ਨਾਲ ਹੋਣਾ ਬਹੁਤ ਜ਼ਰੂਰੀ ਆ। ਅਤੇ ਮੈਨੂੰ ਮੈਂ ਦੋਨਾਂ ਬੱਚਿਆਂ ਵੱਲ ਦੇਖ ਕੇ ਹੈਰਾਨ ਸੀ। ਅਤੇ ਅਕਾਲ ਪੁਰਖ ਵਾਹਿਗੁਰੂ ਦਾ ਮੈਂ ਲੱਖ ਲੱਖ ਵਾਰੀ, ਕੋਟਨ ਕੋਟ ਵਾਰੀ ਸ਼ੁਕਰਾਨਾ ਕਰਦੀ ਹਾਂ, ਜਿਹਦੇ ਅੱਗੇ ਮੇਰੀ ਅਰਦਾਸ ਸੀ ਪਰਮਾਤਮਾ ਅੱਗੇ ਕਿ ਮੇਰੇ ਬੱਚੇ ਇਸ ਤਰ੍ਹਾਂ ਲਾਇਕ ਨਿਕਲਣ, ਮੇਰੇ ਬੱਚਿਆਂ ਨੂੰ ਇਹ ਸੋਝੀ ਹੋਵੇ, ਮੇਰੇ ਬੱਚਿਆਂ ਨੂੰ ਇਹ ਪਤਾ ਹੋਵੇ ਕਿ ਸਾਡੀ ਮਾਂ ਕਿਹੜੇ ਸਮੇਂ ਦੇ ਵਿੱਚ ਲੰਘ ਕੇ ਸਾਨੂੰ ਪਾਲ ਰਹੀ ਆ। ਪਰ ਮੈਨੂੰ ਐਂ ਲੱਗਾ ਵੀ ਕੱਲ੍ਹ ਜੇ ਇੱਕ ਪਾਸੇ ਕਰੋੜਾਂ ਦੇ ਗਿਫਟ ਮੇਰੇ ਲਈ ਪਏ ਹੁੰਦੇ ਅਤੇ ਇੱਕ ਪਾਸੇ ਜਿਹੜਾ ਗਿਫਟ ਮੇਰੇ ਬੱਚੇ ਮੇਰੇ ਲਈ ਲੈ ਕੇ ਆਏ ਸੀ, ਮੇਰੇ ਲਈ ਉਹ ਗਿਫਟ ਅਹਿਮੀਅਤ ਰੱਖਦਾ ਸੀ, ਨਾ ਕਿ ਕਰੋੜਾਂ ਲਈ। ਸੋ ਇਹ ਮੈਂ ਤੁਹਾਨੂੰ ਦੱਸਣ ਦਾ ਮੇਰਾ ਮਤਲਬ ਇੱਕ ਹੀ ਆ ਕਿ ਤੁਸੀਂ ਹੌਸਲਾ ਨਾ ਹਾਰੋ। ਅਕਾਲ ਪੁਰਖ ਵਾਹਿਗੁਰੂ ਜੇ ਤੁਹਾਡੇ ਤੋਂ ਕੋਈ ਇੱਕ ਚੀਜ਼ ਖੋਹ ਕੇ ਲਿਜਾਂਦਾ ਤਾਂ ਬਦਲੇ ਦੇ ਵਿੱਚ ਤੁਹਾਨੂੰ ਦਸ ਗੁਣਾ ਹੋਰ ਦਿੰਦਾ। ਹੁਣ ਤੱਕ ਮੈਨੂੰ ਲੱਗਦਾ ਸੀਗਾ ਕਿ ਮੇਰੇ ਹਸਬੈਂਡ ਚਲੇ ਗਏ, ਮੈਂ ਜ਼ਿੰਦਗੀ ਕਿਵੇਂ ਜਿਊਂਗੀ, ਕੀ ਹੋਊਗਾ। ਪਰ ਜਦੋਂ ਕੱਲ੍ਹ ਮੇਰੀ ਬੇਟੀ ਅਤੇ ਮੇਰੇ ਬੇਟੇ ਨੇ ਇੰਨਾ ਵਧੀਆ ਕੰਮ ਕੀਤਾ, ਮੈਨੂੰ ਐਂ ਲੱਗਾ ਕਿ ਨਹੀਂ, ਹੁਣ ਨਹੀਂ ਡੋਲਣਾ ਚਾਹੀਦਾ, ਹੁਣ ਹੋਏ ਲੈ, ਹੁਣ ਬਰਾਬਰ ਦੇ ਹੋ ਜਾਣਗੇ, ਮੇਰਾ ਭਾਰ ਵੰਡਾਉਣਗੇ। ਸੋ ਇਹ ਇੱਕ ਸੋਚ ਸੀ ਮੇਰੇ ਬੱਚਿਆਂ ਦੀ। ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਜੀ। Thank you so much.